ਅਬੋਹਰ ਦੇ ਪਿੰਡ ਪੰਜਾਵਾ ਮਾਡਲ ਦੇ ਮਹੱਲਾ ਵਾਸੀਆਂ ਨੇ ਅੱਜ ਇੱਕ ਅਨੋਖਾ ਪ੍ਰਦਰਸ਼ਨ ਕੀਤਾ ਹੈ ਕਿ ਪਿੰਡ ਦੇ ਵਿਕਾਸ ਲਈ ਅੱਜ ਪਿੰਡ ਦੀ ਫਿਰਨੀ ਤੇ ਇਕੱਠੇ ਹੋ ਕੇ ਤੇ ਪਿੰਡ ਦੀਆਂ ਗਲੀਆਂ ਵਿੱਚ ਝੋਨਾ ਲਾਇਆ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ 25-30 ਸਾਲਾਂ ਤੋਂ ਸਾਡੀ ਗਲੀ ਦਾ ਕੋਈ ਵੀ ਵਿਕਾਸ ਨਹੀਂ ਹੋਇਆ। ਸਾਡੀ ਗਲੀ ਹਰ ਵਕਤ ਇਸੇ ਤਰ੍ਹਾਂ ਹੀ ਰਹਿੰਦੀ ਹੈ। ਅਸੀਂ ਅੱਜ ਅੱਕ ਕੇ ਪਿੰਡ ਵਾਸੀਆਂ ਨੇ ਸੋਚਿਆ ਕਿ ਝੋਨਾ ਲਾਇਆ ਜਾਵੇ। ਝੋਨਾ ਵੇਚ ਕੇ ਅਸੀਂ ਸਰਕਾਰ ਨੂੰ ਇਹ ਪੈਸੇ ਦੇਵਾਂਗੇ। ਇਸ ਮੌਕੇ ਤੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਅਸੀਂ ਪਿੰਡ ਪੰਜਾਵਾ 'ਚ ਸਾਰੇ ਨਗਰ ਨਿਵਾਸੀ ਪਿੰਡ ਦੀ ਫਿਰਨੀ ਤੇ ਇਕੱਠੇ ਹੋਏ ਹਾਂ ਤੇ ਝੋਨਾ ਲਾਇਆ ਹੈ। ਉਹਨਾਂ ਦਾ ਕਹਿਣਾ ਹੈ ਕਿ ਬਹੁਤ ਵਾਰ ਸਰਕਾਰਾਂ ਨੂੰ ਕਿਹਾ, ਲੇਕਿਨ ਕਿਸੇ ਨੇ ਵੀ ਉਹਨਾਂ ਦੀ ਸਾਰ ਨਹੀਂ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਪੰਜਾਵਾ ਦੇ ਅਸੀਂ ਸਾਰੇ ਨਗਰ ਨਿਵਾਸੀ ਇਹ ਪਿੰਡ ਦੀ ਫਿਰਨੀ ਤੇ ਇਕੱਠੇ ਹੋਏ ਆ ਤੇ ਇੱਥੇ ਝੋਨਾ ਲਾਇਆ ਜਾ ਰਿਹਾ ਵੀ ਸਰਕਾਰਾਂ ਨੂੰ ਤਾਂ ਸਾਨੂੰ ਇੱਥੇ ਸਾਰੀਆਂ ਸਰਕਾਰਾਂ ਹੀ ਇਸ ਪਿੰਡ ਚੋਂ ਵੋਟਾਂ ਲੈਣ ਵਾਲੇ ਵੀ ਆਈਆਂ ਸੀ, ਉਦੋਂ ਵੀ ਇਹ ਵੇਖ ਕੇ ਗਈਆਂ, ਵੋਟਾਂ ਲੈ ਵੀ ਗਈਆਂ, ਜਿਹੜੀ ਵੋਟ ਆਉਂਦੀਆਂ ਸਾਨੂੰ ਲਾਰੇ ਲੱਪੇ ਦੇ ਕੇ ਵੋਟਾਂ ਲੈ ਵੀ ਜਾਂਦੀਆਂ, ਪਰ ਜਿਹੜੀ ਇਹ ਫਿਰਨੀ ਦਾ ਹੱਲ ਕਿਸੇ ਨੇ ਨਹੀਂ ਕੀਤਾ। ਆ ਝੋਨਾ ਕਿਉਂ ਲਾਉਣ ਜਾ ਰਹੇ ਆ? ਵੀ ਚਲੋ ਸੁਣਿਆ ਝੋਨੇ ਦਾ ਭਾਅ ਐਤਕੀ ਮਿਲ ਰਿਹਾ ਹੈ ਕਿਸਾਨਾਂ ਨੂੰ, ਤੇ ਅਸੀਂ ਸੋਚਿਆ ਵੀ ਝੋਨਾ ਲਾ ਕੇ ਜਿਹੜੀ ਕੋਈ ਇਨਕਮ ਆਊਗੀ, ਉਹ ਸਰਕਾਰਾਂ ਨੇ ਤਾਂ ਕੁਝ ਕਰਨਾ ਨਹੀਂ, ਤੇ ਅਸੀਂ ਇਹ ਝੋਨੇ ਤੋਂ ਪੈਸੇ ਵੱਟ ਕੇ ਇਹ ਸੜਕ ਬਣਾ ਲਾਂਗੇ। ਇਹ ਹਾਲਾਤ ਨੇ ਸਾਡੇ ਪਿੰਡ 'ਚ। ਪੰਜਾਬ ਇਹ ਪਿੰਡ ਦੀ ਕੋਈ ਵੀ ਜੇ ਗਲੀ ਆ, ਜੇ ਤਾਂ ਫਿਰਨੀ ਉੱਚੀ ਕਰੋ ਤੇ ਪਿੰਡ ਨੀਵਾਂ ਕਰ ਦਿੰਦੇ ਆ, ਤੇ ਜੇ ਪਿੰਡ ਉੱਚਾ ਕਰੋ ਤੇ ਫਿਰਨੀ ਨੀਵੀਂ ਹੋ ਜਾਂਦੀ ਆ। ਪਿਛਲੇ 30 ਸਾਲਾਂ ਤੋਂ, ਜੋ ਮੇਰੀ 30 ਸਾਲ ਉਮਰ ਆ, ਮੈਂ ਤਾਂ ਇਹੀ ਵੇਖਦਾ ਆਇਆ ਵੀ ਜਿਹੜਾ ਵੀ ਬਣਦਾ, ਜੇ ਤਾਂ ਪਿੰਡ ਉੱਚਾ ਕਰਤਾ ਤੇ ਫਿਰਨੀ ਨੀਵੀਂ, ਜੇ ਫਿਰਨੀ ਉੱਚੀ ਕਰਤੀ ਤੇ ਪਿੰਡ ਨੀਵਾਂ। ਪਰ ਇੱਥੇ ਕਿਸੇ ਸਰਕਾਰ ਨੇ ਇਸ ਚੀਜ਼ ਦਾ ਹੱਲ ਨਹੀਂ ਆ ਕੇ ਸੋਚਿਆ ਲੀਡਰਾਂ ਨੇ ਵੀ ਕਿਉਂ ਨਾ ਆਪਾਂ ਹਾਲੀ ਜਦੋਂ ਸੜਕਾਂ ਨਵੀਆਂ ਬਣਨੀਆਂ ਨੇ ਵੀ ਆਪਾਂ ਇਸ ਤਰੀਕੇ ਨਾਲ ਕਰੀਏ ਵੀ ਇੱਥੇ ਨੌਬਤ ਹੀ ਨਾ ਆਵੇ। ਜੇ ਸੜਕ ਉੱਚੀ ਕਰ ਦੋ ਫਿਰ ਘਰ ਨੀਵੇਂ ਰਹਿ ਜਾਂਦੇ, ਫਿਰ ਲੋਕ ਘਰ ਉੱਚਾ ਪਾਉਣ ਲੱਗ ਪੈਂਦੇ। ਇਸੇ ਚੀਜ਼ 'ਚ ਹੀ ਅਸੀਂ ਟਾਈਮ ਟਪਾਈ ਜਾਂਦੇ ਆ। ਅਸੀਂ ਸਰਕਾਰਾਂ ਸਾਨੂੰ ਕਹਿੰਦੀਆਂ ਅਸੀਂ ਹਸਪਤਾਲਾਂ ਤੱਕ, ਸਕੂਲਾਂ ਤੱਕ ਪਹੁੰਚ ਗਏ, ਪਰ ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ, ਅਸੀਂ ਹਾਲੇ ਤੱਕ ਗਲੀਆਂ ਨਾਲੀ, ਇਹ ਪਿੰਡ ਤਾਂ ਗਲੀਆਂ ਨਾਲੀਆਂ ਤੋਂ ਹੀ ਨਹੀਂ ਨਿਕਲਿਆ, ਤਾਂ ਅਸੀਂ ਉੱਥੇ ਹੀ ਰਹਿ ਗਏ ਆ। ਲੋਕ ਕਹਿੰਦੇ ਨਾ, ਕਈ ਲੋਕ ਕਹਿੰਦੇ ਵੀ ਗਲੀਆਂ ਨਾਲੀਆਂ ਤੋਂ ਬਾਹਰ ਆ ਜਾਓ। ਅਸੀਂ ਗਲੀਆਂ ਨਾਲੀਆਂ ਤੋਂ ਬਾਹਰ ਕੀ ਆਈਏ? ਸਾਡੇ ਇੱਥੇ ਗੋਡੇ ਗੋਡੇ ਪਾਣੀ ਖੜਦਾ ਆ। ਅਸੀਂ ਅੱਜ ਵੀ ਇਸ ਪਿੰਡ ਦੇ ਵਿੱਚ ਗਲੀਆਂ ਨਾਲੀਆਂ ਤੱਕ ਹੀ ਬੈਠੇ ਆ। ਧੰਨਵਾਦ ਜੀ।
ਅੱਜ ਅਸੀਂ ਪਿੰਡ ਦੇ ਮਹੱਲੇ ਵਾਲਿਆਂ ਨੇ ਸਾਰਾ ਇਕੱਠ ਕਰਕੇ ਆ 25-30 ਸਾਲ ਹੋ ਗਏ ਸਾਡੀ ਗਲੀ ਨੂੰ ਇਸ ਤਰ੍ਹਾਂ ਹੀ ਰਹਿੰਦੀ ਹੈ, ਹਰ ਵਕਤ ਇਸੇ ਤਰ੍ਹਾਂ ਹੀ ਰਹਿੰਦੀ ਹੈ। ਅਸੀਂ ਅੱਜ ਅੱਕ ਕੇ ਅਸੀਂ ਝੋਨਾ ਲਾਇਆ ਹੈ ਵੀ ਚੱਲ ਸਰਕਾਰ ਸਾਨੂੰ ਕੋਈ ਐਮਪੀ ਕੋਟੇ 'ਚੋਂ ਫੰਡ ਲਿਆ ਕੇ ਦੇਵੇ, ਅਸੀਂ ਇਹ ਕੋਈ ਸੜਕ ਦਾ ਵਿਕਾਸ ਕਰ ਦਈਏ। ਝੋਨਾ ਵੇਚ ਕੇ ਹੁਣ ਅਸੀਂ ਸਰਕਾਰ ਨੂੰ ਦੇਵਾਂਗੇ ਵੀ ਆਹ ਲਓ ਜੀ, ਸਾਨੂੰ ਕੋਈ ਮਤਾ ਪਾ ਕੇ ਦਿਓ ਤੇ ਅਸੀਂ ਪਾ ਕਰੀਏ, ਵੇਚੀਏ, ਸੜਕ ਬਣਾਈਏ, ਸਾਡਾ ਹੱਲ ਕੀਤਾ ਜਾਵੇ। ਆਹ ਨਾਲੀਆਂ ਸਾਡੀਆਂ ਬਣੀਆਂ ਤਾਂ ਨਾਲੀਆਂ ਸਾਡੀਆਂ ਉੱਚੀਆਂ ਬਣੀਆਂ ਸੜਕ ਤੋਂ ਵੀ, ਕੋਈ ਨਿਕਾਸੀ ਹੈ ਨਹੀਂ ਗੀ, ਕੋਈ ਕੁਛ ਨਹੀਂ ਗਾ ਇੱਥੇ। ਬਹੁਤ ਬੁਰੇ ਹਾਲਾਤ ਆ ਸਾਡੇ ਪਿੰਡ ਦੇ, ਪੰਜਾਵੇ ਮੰਡਲ ਦੇ। ਸਾਰੀ ਫਿਰਨੀ ਹੈ, ਕੱਲੀ ਇੱਥੇ ਨਹੀਂ ਗਾ। ਇਹ ਤਾਂ ਅਸੀਂ ਅੱਕਦਿਆਂ ਨੇ ਕੀਤਾ, ਸਾਰੇ ਪਿੰਡ ਦੀ ਫਿਰਨੀ 'ਚ ਇਹ ਹਾਲਾਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।